ਖੁਸ਼ੀਆਂ ਵਿੱਚ ਪਿਆ ਚੀਕ ਚਿਹਾੜਾ, ਹੱਸਦੇ ਨੱਚਦੇ ਲੱਗ ਗਏ ਪਿੱਟਣ। ਦੋਸਤੋ, ਅਕਸਰ ਹੀ ਕਿਹਾ ਜਾਂਦਾ ਹੈ ਕਿ ਮਿੰਟਾਂ ਵਿੱਚ ਕੀ ਹੋ ਜਾਵੇ ਕੁਝ ਨਹੀਂ ਪਤਾ ਹੁੰਦਾ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕੁਝ ਔਰਤਾਂ ਡੀਜੇ ਤੇ ਨੱਚਦੀਆਂ ਦਿਖਾਈ ਦੇ ਰਹੀਆਂ ਨੇ। ਦਰਅਸਲ ਇਸ ਘਰ ਵਿੱਚ ਵਿਆਹ ਸੀ ਅਤੇ ਰਾਤ ਨੂੰ ਡੀਜੇ ਤੇ ਕੁਝ ਔਰਤਾਂ ਨੱਚ ਰਹੀਆਂ ਸੀ। ਸਾਰੀਆਂ ਹੀ ਬਹੁਤ ਖੁਸ਼ ਨਜ਼ਰ ਆ ਰਹੀਆਂ ਸੀ, ਪਰ ਅਚਾਨਕ ਹੀ ਇੱਕ ਔਰਤ ਨੱਚਦੀ ਨੱਚਦੀ ਖੜ ਜਾਂਦੀ ਹੈ ਅਤੇ ਇੱਕੋ ਦਮ ਹੇਠਾਂ ਡਿੱਗ ਜਾਂਦੀ ਏ। ਹੋਰ ਨੱਚ ਰਹੀਆਂ ਔਰਤਾਂ ਉਸ ਨੂੰ ਭੱਜ ਕੇ ਚੱਕਦੀਆਂ ਨੇ, ਪਰ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਏ। ਸੋ ਜਿਸ ਘਰ ਵਿੱਚ ਕੁਝ ਸਮਾਂ ਪਹਿਲਾਂ ਖੁਸ਼ੀਆਂ ਸੀ, ਉੱਥੇ ਕੁਝ ਹੀ ਪਲਾਂ ਵਿੱਚ ਪਿੱਟ ਸਿਆਪਾ ਪੈ ਜਾਂਦਾ ਏ। ਇਸ ਵੀਡੀਓ ਨੂੰ ਦੇਖ ਕੇ ਕੁਝ ਲੋਕ ਇਹ ਵੀ ਕਹਿ ਰਹੇ ਨੇ ਕਿ ਹੋ ਸਕਦਾ ਹੈ ਕਿ ਇਸ ਔਰਤ ਨੂੰ ਡੀਜੇ ਦੀ ਧਮਕ ਨਾਲ ਹਾਰਟ ਅਟੈਕ ਆ ਗਿਆ ਹੋਵੇ, ਕਿਉਂਕਿ ਅਕਸਰ ਹੀ ਦੇਖਿਆ ਜਾਂਦਾ ਏ ਕਿ ਕੁਝ ਲੋਕ ਡੀਜੇ ਦੀ ਧਮਕ ਨੂੰ ਸਹਿ ਨਹੀਂ ਕਰ ਸਕਦੇ। ਸੋ ਕਾਰਨ ਚਾਹੇ ਕੁਝ ਵੀ ਹੋਵੇ, ਪਰ ਰੱਬ ਨੇ ਖੁਸ਼ੀਆਂ ਨੂੰ ਇੱਕੋ ਦਮ ਦੁੱਖਾਂ ਵਿੱਚ ਬਦਲ ਦਿੱਤਾ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।